ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਸਰਪੰਚ ਸਾਹਿਬ ਜੀ, ਸਿਹਤਾਂ ਠੀਕ ਨੇ ਜੀ?
ਠੀਕ ਠਾਕ ਹੈ ਜੀ, ਬਹੁਤ ਵਧੀਆ।
ਅੱਛਾ ਜੀ। ਸਰਪੰਚ ਸਾਹਿਬ ਜੀ, ਪੰਜਾਬੀ ਇੱਕ ਅਜੀਬ ਕਿਸਮ ਦੀ ਸਥਿਤੀ ਵਿੱਚ ਫਸ ਗਏ ਨੇ ਅਕਾਲੀ ਦਲ ਦੇ ਮੁੱਦੇ ਨੂੰ ਲੈ ਕੇ। 2 ਦਸੰਬਰ ਦੇ ਹੁਕਮਨਾਮੇ ਸਾਹਿਬ ਨੂੰ ਜੇਕਰ ਗੌਰ ਨਾਲ ਦੇਖੀਏ ਤਾਂ ਲੱਗਦਾ ਕਿ ਪੰਥ ਨੇ ਬਾਦਲ ਧੜੇ ਦੇ ਅਕਾਲੀ ਦਲ ਨੂੰ ਸਿਰੇ ਤੋਂ ਨਕਾਰ ਦਿੱਤਾ ਸੀ। ਸਾਰੇ ਚੁੱਲ੍ਹੇ ਸਮੇਟ ਕੇ ਨਵੀਂ ਮੈਂਬਰਸ਼ਿਪ ਦੇ ਆਧਾਰ ਤੇ ਪੰਥ ਦਰਦੀ ਪਾਰਟੀ ਬਣਾਉਣ ਦੀ ਗੱਲ ਕੀਤੀ ਗਈ ਸੀ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਧੜਾ ਕਹਿ ਰਿਹਾ ਕਿ ਅਸਲੀ ਅਕਾਲੀ ਦਲ ਸਾਡੇ ਵਾਲਾ ਹੈ, ਕਿਉਂਕਿ ਉਹ ਕਹਿ ਰਹੇ ਨੇ, ਉਹਨਾਂ ਦੀਆਂ ਦਲੀਲਾਂ ਨੇ ਕਿ ਤੱਕੜੀ ਚੋਣ ਨਿਸ਼ਾਨ ਸਾਡੇ ਕੋਲ ਆ, ਸ਼੍ਰੋਮਣੀ ਕਮੇਟੀ ਦਾ ਕਬਜ਼ਾ ਸਾਡੇ ਕੋਲੇ ਆ, ਦਫ਼ਤਰ ਸਾਡੇ ਕੋਲੇ ਆ। ਹੁਣ ਤੁਸੀਂ ਦੱਸੋ, ਲੋਕ ਕਿਹਨੂੰ ਪੰਥ ਦਰਦੀ ਪਾਰਟੀ ਸਮਝਣ? ਦੱਸਿਓ ਜਰਾ ਖੁੱਲ੍ਹ ਕੇ।
ਅਸਲ 'ਚ ਪੰਜਾਬ ਦਾ ਦਰਦ ਰੱਖਣ ਵਾਲੇ ਲੋਕ ਜਿੰਨੇ ਵੀ ਨੇ, ਅੱਜ ਕੱਲ੍ਹ ਦੁਖੀ ਨੇ। ਇਹ ਨਹੀਂ ਵੀ ਉਹ ਅਕਾਲ ਤਖਤ ਤੋਂ ਦੁਖੀ ਨੇ, ਜੇ ਪੰਜਾਬ ਦੀ ਸਿਆਸੀ ਫੇਜਾ ਤੋਂ ਦੁਖੀ ਨੇ, ਪੂਰੀ ਜੋ ਸਿਆਸੀ ਫੇਜਾ ਹੈ। ਰਹੀ ਗੱਲ 2 ਦਸੰਬਰ ਨੂੰ ਹੁਕਮਨਾਮੇ ਦੀ, ਆਪੋ ਆਪਣੇ ਚੁੱਲ੍ਹੇ ਸਮੇਟਣ ਵਾਲੀ, ਜੇ ਆਪਾਂ 2 ਦਸੰਬਰ ਦੇ ਹੁਕਮਨਾਮੇ ਦੇ ਸੰਦਰਭ 'ਚ ਦੇਖੀਏ ਤਾਂ ਜਿਹੜਾ ਅਕਾਲੀ ਦਲ ਹੋਂਦ 'ਚ ਆਇਆ, ਪਰ ਉਹ ਇਹ ਨਹੀਂ ਕਹਿੰਦੇ ਵੀ ਅਸੀਂ ਨਵੇਂ ਆ, ਉਹ ਵੀ ਕਹਿੰਦੇ ਅਸੀਂ ਪੁਰਾਣੇ ਆ। ਇਹ ਸੁਖਬੀਰ ਧੜਾ ਕਹਿੰਦਾ ਵੀ ਉਹ ਨਵਾਂ ਹੈ। ਚਲੋ ਇਹ ਆਪੇ ਨਿਤਾਰਾ ਹੋ ਜਾਊਗਾ। ਉਸ ਦਿਨ ਇਹ ਗੱਲ, ਉਹਨਾਂ ਨੇ ਆਪਦਾ ਧੜਾ ਭੰਗ ਕਰਕੇ ਸੁਧਾਰ ਲਹਿਰ ਭੰਗ ਕਰਤੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮਾਂ ਤੇ 7 ਮੈਂਬਰੀ ਕਮੇਟੀ ਬਣੀ ਸੀ, 2 ਸੀਨੀਅਰ ਮੈਂਬਰ ਅਸਤੀਫਾ ਦੇ ਗਏ। ਉਹ ਸਪਸ਼ਟ ਹੀ ਆ ਵੀ ਉਹ ਅਕਾਲੀ ਦਲ ਬਾਦਲ ਨਾਲ ਨੇ, ਬਾਦਲ ਧੜੇ ਦੇ ਵਿੱਚ ਬਡੂੰਗਰ ਸਾਹਿਬ ਤੇ ਧਾਮੀ ਸਾਹਿਬ।
ਠੀਕ ਹੈ ਜੀ।
5 ਮੈਂਬਰੀ ਕਮੇਟੀ ਰਹਿ ਗਈ। 5 ਮੈਂਬਰੀ ਕਮੇਟੀ ਨੇ ਚਾਹੇ ਥੋੜਾ ਵਕਫਾ ਪੈ ਗਿਆ, ਕੋਈ ਕਹਿੰਦਾ ਉਹਨਾਂ ਨੇ ਮਹੀਨੇ ਬਾਅਦ ਕਿਉਂ ਕਰੀ ਜਾਂ 2 ਮਹੀਨੇ ਬਾਅਦ, ਉਹਨਾਂ ਨੇ ਜੀ ਆਪਦਾ ਸਾਰਾ ਪ੍ਰਬੰਧ ਕਰਕੇ ਭਰਤੀ ਸ਼ੁਰੂ ਕਰ ਲਈ।
ਭਰਤੀ ਸ਼ੁਰੂ ਕਰਤੀ, ਠੀਕ ਹੈ ਜੀ।
ਪੂਰੀ ਮਿਹਨਤ ਕੀਤੀ ਉਹਨਾਂ ਨੇ, ਇਹ 'ਚ ਕੋਈ ਸ਼ੱਕ ਨਹੀਂ। ਪੂਰੀ ਮਿਹਨਤ ਕਰਕੇ ਉਹਨਾਂ ਨੇ 15 ਲੱਖ ਦੀ ਭਰਤੀ ਕਿਹਾ ਵੀ ਅਸੀਂ 15 ਲੱਖ ਦੀ ਭਰਤੀ ਕਰਤੀ, ਬਕਾਇਦਾ ਆਧਾਰ ਕਾਰਡ ਲਾ ਕੇ ਭਰਤੀ ਹੋਈ ਹੈ। ਤੇ ਉਸ ਤੋਂ ਬਾਅਦ ਜਦੋਂ ਉਹ ਜ਼ੋਰ ਫੜਦਾ ਦਿਸਿਆ ਇਹਨਾਂ ਨੂੰ, ਇਹ ਤਵਾ ਲਾਉਣ ਲੱਗਿਆ ਅਕਾਲੀ ਦਲ ਬਾਦਲ ਵੀ ਇਹ ਤਾਂ ਜੀ ਨਵਾਂ ਹੈ ਜੀ, ਇਹ ਤਾਂ ਬੋਗਸ ਭਰਤੀ ਹੈ ਜੀ। ਹੁਣ ਕੌਣ ਕਹਿੰਦਾ ਬੋਗਸ ਭਰਤੀ ਹੈ? ਨਹੀਂ ਹੋ ਸਕਦੀ, ਇਹ ਨਹੀਂ ਗੱਲ ਹੋ ਸਕਦੀ ਅਜੇ। ਹਾਲਾਂਕਿ ਅਕਾਲੀ ਦਲ ਵਾਲੀ ਨੂੰ ਬੋਗਸ ਕਹਿ ਸਕਦੇ ਨੇ, ਜਿਹੜਾ ਸੁਖਬੀਰ ਧੜੇ ਵਾਲੀ ਨੂੰ। ਤੇ ਹੁਣ ਵੱਡਾ ਧੜਾ ਛੋਟੇ ਧੜੇ ਦਾ ਤਾਂ ਪਤਾ ਲੱਗੂਗਾ ਜੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣ ਤੇ।
ਚੋਣਾਂ ਤੋਂ ਬਾਅਦ ਜੀ?
ਹਾਂ, ਜਿਹੜਾ ਬੰਦਾ ਸ਼੍ਰੋਮਣੀ ਕਮੇਟੀ ਲੈ ਗਿਆ ਵੀ ਉਹੀ ਵੱਡਾ ਧੜਾ ਹੈ।
ਠੀਕ ਹੈ ਜੀ।
ਪਰ ਇੱਥੇ ਗੱਲ ਇਫੈਕਟ ਕਰੂਗੀ ਵੀ ਵੱਡਾ ਚੋਣਾਂ ਕਿਹੜੀ ਸਰਕਾਰ ਦੇ ਟਾਈਮ 'ਚ ਹੁੰਦੀਆਂ ਨੇ, ਕਿਉਂਕਿ ਇਸ ਸਰਕਾਰ ਦੇ ਟਾਈਮ ਤਾਂ ਹੁੰਦੀਆਂ ਲੱਗਦੀਆਂ ਨਹੀਂ। ਹੁਣ ਉਹ ਜਸਟਿਸ ਆਰਓ ਸਾਹਿਬ ਰਿਟਾਇਰ ਹੋ ਗਏ, ਹੁਣ ਦੁਬਾਰੇ ਤਿੰਨ ਜੱਜਾਂ ਦਾ, ਸਾਬਕਾ ਜੱਜਾਂ ਦਾ ਪੈਨਲ ਭੇਜਿਆ ਜਾਊਗਾ, ਫਿਰ ਮਨਜ਼ੂਰੀ ਆਊਗੀ, ਯਾਨੀ ਲੰਬਾ ਢਿੰਗੇ ਪੈ ਗਈ ਗੱਲ। ਸ਼੍ਰੋਮਣੀ ਕਮੇਟੀ ਦੇ ਚੋਣ ਵਾਲਾ ਤਾਂ ਕੋਈ ਗੱਲ ਲੱਗਦੀ ਨਹੀਂ। ਹੁਣ ਤੁਹਾਡਾ ਸਵਾਲ ਸੀ ਨਾ ਵੀ ਅਕਾਲੀ ਦਲ ਵੱਡਾ ਕਿਹੜਾ? ਵੱਡਾ ਤਾਂ ਇਹ ਦੋਨੇ ਦਾਅਵਾ ਕਰਦੇ ਨੇ, ਉਹ ਕਹਿੰਦੇ ਸਾਡਾ ਅਕਾਲੀ ਦਲ ਵੱਡਾ, ਉਹ ਕਹਿੰਦੇ ਸਾਡਾ ਅਕਾਲੀ ਦਲ ਵੱਡਾ। ਤੁਸੀਂ ਕਹਿੰਦੇ ਵੀ ਉਹ ਕਹਿੰਦੇ ਸਾਡੇ ਕੋਲੇ ਤੱਕੜੀ ਆ, ਸਾਡੇ ਕੋਲੇ
ਵੱਡਾ ਛੋਟਾ ਨਹੀਂ ਜੀ, ਹਾਂ ਅਸਲੀ
ਸਾਡੇ ਕੋਲੇ ਚੋਣ ਨਿਸ਼ਾਨ ਹੈ, ਅਸਲੀ ਆ ਸਾਡਾ, ਵੀ ਸਾਡੇ ਕੋਲੇ ਤੱਕੜੀ ਚੋਣ ਨਿਸ਼ਾਨ ਹੈ। ਤੁਸੀਂ ਇੱਕ ਗੱਲ ਦੱਸੋ, ਇਹ ਚਰਚਾ ਚੱਲ ਰਹੀ ਹੈ ਸਿਆਸੀ ਹਲਕਿਆਂ 'ਚ ਜਾਂ ਮੰਨ ਲਓ ਆਪਣੇ ਰਾਜਨੀਤਿਕ ਹਲਕਿਆਂ 'ਚ, ਇਹ ਚਰਚਾ ਚੱਲ ਰਹੀ ਹੈ ਵੀ ਜਦੋਂ ਦੋ ਅਕਾਲੀ ਪੰਜਾਬ 'ਚੋਂ ਦੋ ਐਮਪੀ ਜਿੱਤੇ ਨੇ, ਸਰਦਾਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ, ਸਰਦਾਰ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ, ਉਹਨਾਂ ਕੋਲੇ ਕਿਹੜਾ ਤੱਕੜੀ ਸੀ, ਉਹਨਾਂ ਕੋਲੇ ਕਿਹੜਾ ਦਫ਼ਤਰ ਸੀ, ਉਹਨਾਂ ਕੋਲੇ ਕਿਹੜਾ ਪੈਸਾ ਸੀ?
ਲੋਕ ਉਹਨਾਂ ਦੇ ਨਾਲ ਸੀ।
ਲੋਕਾਂ ਨੇ ਜਿਤਾਉਣਾ ਹੁੰਦਾ। ਅਸਲ 'ਚ ਇਹਨਾਂ ਦਾ ਵਹਿਮ ਹੈ ਇਹ ਅਕਾਲੀ ਦਲ ਬਾਦਲ ਧੜੇ ਦਾ ਵੀ ਅਸੀਂ ਪਤਾ ਨਹੀਂ ਸਾਡੇ ਨਾਲ ਕੀ ਹੈ, ਕੁਝ ਨਹੀਂ ਹੈਗਾ। ਤੇ ਫਿਰ ਗੱਲ ਪੈਸੇ ਦੀ ਆ ਜਾਂਦੀ ਹੈ। ਇਹ ਗੱਲ ਦੇਖੋ ਤੁਸੀਂ ਨੋਟ ਕਰੀਏ, ਵਿੱਚ ਕਹਿਣਗੇ ਸੁਖਬੀਰ ਬਾਦਲ ਕੋਲ ਤਾਂ ਪੈਸਾ, ਕਈ ਸੀਨੀਅਰ ਪੱਤਰਕਾਰ ਵੀ ਕਹਿੰਦੇ ਨੇ ਵੀ ਪੈਸੇ ਨਾਲ ਇਹਨਾਂ ਕੋਲ ਪੈਸਾ ਨਹੀਂ ਨਵਿਆਂ ਕੋਲੇ। ਪਹਿਲੀ ਗੱਲ ਜੇ ਨਵਿਆਂ ਚੋਂ ਆਪਾਂ ਇਹ ਦੇਖੀਏ ਵੀ ਪੈਸਾ ਤਾਂ ਆਮ ਆਦਮੀ ਪਾਰਟੀ ਕੋਲੇ 5 ਰੁਪਈਏ ਨਹੀਂ ਸੀ, ਆਮ ਆਦਮੀ ਪਾਰਟੀ ਕੋਲੇ ਦਫ਼ਤਰ ਨਹੀਂ ਸੀ, ਨਵਾਂ ਚੋਣ ਨਿਸ਼ਾਨ ਸੀ ਉਹਨਾਂ ਦਾ ਝਾੜੂ, ਉਹਨਾਂ ਨੇ 92 ਲੈ ਲਏ, ਹੁੰਜਾ ਫੇਰਤਾ। ਇਹ ਅਕਾਲੀ ਦਲ ਬਾਦਲ ਦੀ ਧੌਣ 'ਚ ਕਿੱਲਾ ਐਵੇਂ ਫਸਿਆ ਹੋਇਆ, ਜਿਹੜਾ ਫਸਿਆ ਵੀ ਨਹੀਂ ਹੋਇਆ, ਉਹੀ ਧੱਕੇ ਨਾਲ ਹੀ ਫਸਿਆ ਦਿਖਾਉਣਾ ਚਾਹੁੰਦੇ ਨੇ ਵੀ ਅਸੀਂ ਉਹ ਕਰਾਂਗੇ। ਹੁਣ ਕੱਲ ਦੇਖੋ ਕੀ ਸੀ ਉੱਥੇ, ਮੈਂ ਸੁਣੀ ਉਹ ਸਪੀਚ, ਸੁਖਬੀਰ ਬਾਦਲ ਜੀ ਸਟੇਜ ਤੋਂ ਕਹਿੰਦੇ ਨੇ ਲੌਂਗੋਵਾਲ ਵੀ ਆਹ ਜਿਹੜੀ ਇਲੈਕਸ਼ਨ ਆਊਗੀ ਪੂਰੇ ਜੋਸ਼ ਨਾਲ ਜਿਵੇਂ ਹੱਥ ਮਾਰ ਮਾਰ ਕੇ ਅਸੀਂ ਲੜਾਂਗੇ, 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 ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ। ਕਹਿੰਦੇ ਦੇਖਦੇ ਸਾਨੂੰ ਲੜਨ ਤੋਂ ਕੌਣ ਹਟਾਉਂਦਾ। ਤੁਸੀਂ ਇੱਕ ਗੱਲ ਦੱਸੋ ਵੀ ਹੁਣ ਤੱਕ ਕਿਸੇ ਦਾ ਬਿਆਨ ਆਇਆ ਵੀ ਅਸੀਂ ਫਲਾਣੀ ਪਾਰਟੀ ਨੂੰ ਲੜਨ ਨਹੀਂ ਦਿੰਦੇ?
ਨਾ।
ਵੀ ਆਹ ਧਿਰ ਨੂੰ ਲੜਨ ਨਹੀਂ ਦਿੰਦੇ। ਸੋ ਇਹ ਤਾਂ ਇਹਨਾਂ ਦਾ ਉਹੀ ਵਹਿਮ ਹੈ ਵੀ ਸਾਡੇ ਕੋਲ ਤੱਕੜੀ ਆ, ਸਾਡੇ ਕੋਲੇ ਫਲਾਣਾ, ਸਾਡੇ ਕੋਲੇ ਆ, ਇਹ ਨਹੀਂ ਹੈਗਾ। ਤਾਂ ਲੋਕਾਂ ਨੇ ਬਣਾਉਣਾ, ਕਿਹਨੂੰ ਬਣਾਉਣਾ, ਕਿਹਨੂੰ ਮਾਨਤਾ ਦੇਣੀ ਹੈ, ਪੰਥ ਨੇ ਮਾਨਤਾ ਕਿਹਨੂੰ ਦੇਣੀ ਹੈ, ਤਾਂ ਉਦੋਂ ਕਲੀਅਰ ਹੋਊਗੀ ਗੱਲ।
ਗੱਲ ਠੀਕ ਆ ਸਰਪੰਚ ਸਾਹਿਬ ਤੁਹਾਡੀ, ਜਿਹਦੇ ਨਾਲ ਲੋਕ ਨੇ ਉਹੀ ਪਾਰਟੀ ਵੱਡੀ ਆ, ਉਹੀ ਪਾਰਟੀ ਤਾਕਤਵਰ ਬਣੂਗੀ। ਸਰਪੰਚ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਭਾਜਪਾ ਆਉਣ ਵਾਲੀਆਂ ਵੋਟਾਂ ਦੇ ਵਿੱਚ ਕਿਹੜੇ ਅਕਾਲੀ ਦਲ ਨੂੰ ਸੱਦੇ ਲਈ, ਗੱਠਜੋੜ ਲਈ ਬੁਲਾਉਣ ਦੀ ਕੋਸ਼ਿਸ਼ ਕਰੂਗੀ ਜਾਂ ਉਮੀਦਾਂ ਨੇ?
ਮੈਨੂੰ ਤਾਂ ਲੱਗਦਾ ਜਿਹੜਾ ਮੇਰਾ ਨਿੱਜੀ ਇਹ ਵਿਚਾਰ ਵੀ ਕਿਸੇ ਨਾਲ ਵੀ ਨਹੀਂ ਕਰਦੀ ਉਹ।
ਠੀਕ ਹੈ ਜੀ।
ਭਾਜਪਾ ਨੂੰ ਕੋਈ ਲੋੜ ਸੀ, ਕੋਈ ਟਾਈਮ ਸੀ 1997 ਵੇਲੇ ਪੰਜਾਬ ਦਾ ਮਾਹੌਲ ਠੀਕ ਹੋਇਆ ਸੀ, ਅਜੇ ਸਥਿਰ ਜਿਹਾ ਹੋਇਆ ਸੀ, ਭਾਜਪਾ ਨੇ ਪੈਰ ਧਰਾਓ ਕਰਨਾ ਸੀ। ਪੰਜਾਬ 'ਚ ਪੈਰ ਧਰਾਓ ਹੋ ਗਿਆ। ਉਸ ਤੋਂ ਬਾਅਦ ਅਕਾਲੀ ਦਲ ਆਪਦੀ ਪੁਗਾਉਂਦਾ ਰਿਹਾ, ਉਹਨਾਂ ਨੂੰ ਕਦੇ ਇੰਨੀਆਂ 17 ਦਿੱਤੀਆਂ, ਕਦੇ 23 ਦਿੱਤੀਆਂ, 18 ਜਿੱਤਦੀਆਂ, ਐਂ ਚੱਲਦਾ ਰਿਹਾ। ਪਰ ਉਸ ਤੋਂ ਬਾਅਦ ਅਕਾਲੀ ਦਲ ਦੀ ਇੰਨੀ ਮਾੜੀ ਹਾਲਤ ਹੋ ਗਈ ਵੀ ਭਾਜਪਾ ਤਾਂ ਸਟਰੋਂਗ ਪੋਜੀਸ਼ਨ 'ਚ ਹੈ, ਹੋ ਸਕਦਾ ਉਹ ਦੋਨਾਂ ਧੜੇ ਨੂੰ ਨਾ ਉਹ ਕਰੇ। ਤੇ ਬਾਕੀ ਗੱਲ ਕਿਹਨੂੰ ਦੇਣਾ, ਉਹ ਜੇ ਇਹਨਾਂ ਤੋਂ ਦੇਣਾ ਵੀ ਹੋਇਆ, ਕਿਸੇ ਦਾ ਸਪੋਰਟ ਲੈਣੀ ਵੀ ਹੋਈ ਜਾਂ ਸਮਰਥਨ ਕਰਨਾ ਹੋਇਆ, ਗੱਠਜੋੜ ਕਰਨਾ ਹੋਇਆ, ਉਹ ਤਾਂ ਉਹਦੇ ਨਾਲ ਕਰੂਗੀ ਜਿਹਤੋਂ ਭਾਜਪਾ ਨੂੰ ਰਾਜਸੀ ਲਾਹਾ ਮਿਲੂਗਾ। ਜੇ ਉਹਨੂੰ ਨਵੇਂ ਅਕਾਲੀ ਦਲ ਤੋਂ ਵੱਧ ਮਿਲਦਾ ਹੈ, ਜਥੇਦਾਰ ਹਰਪ੍ਰੀਤ ਸਿੰਘ ਵਾਲੇ ਤੋਂ, ਅਕਾਲੀ ਦਲ ਤੋਂ, ਫਿਰ ਉਹ ਹਰਪ੍ਰੀਤ ਵਾਲੇ ਨਾਲ ਕਰੂਗੀ, ਨਹੀਂ ਬਾਦਲ ਵਾਲਿਆਂ ਨਾਲ ਕਰ ਲਊ। ਉਹਨਾਂ ਨੂੰ ਕੀ ਲੋੜ ਹੈ ਵੀ ਇਹ ਸਿਆਸੀ ਲੀਡਰਾਂ ਦੀ ਕੋਈ ਸਾਂਝ ਨਹੀਂ ਹੁੰਦੀ, ਉਹਨਾਂ ਨੂੰ ਕੀ ਲੋੜ ਹੈ ਵੀ ਸਾਡੀ ਅਕਾਲੀ ਦਲ ਨਾਲ ਸਾਂਝ ਨਹੀਂ, ਬਾਦਲਾਂ ਨਾਲ। ਉਹ ਟਾਈਮ ਲੰਘ ਗਿਆ, ਉਹ ਤਾਂ ਟਾਈਮ ਹੋਰ ਤੇ, ਉਹ ਤਾਂ ਹੁਣ ਆਪਦਾ ਮਫਾਦ ਦੇਖੂਗੀ ਵੀ ਕਿਹਨੂੰ ਕਿਹਤੋਂ ਉਹਨਾਂ ਨੂੰ ਵੱਧ ਫਾਇਦਾ ਹੁੰਦਾ, ਉਹਦੇ ਨਾਲ ਕਰ ਲੂਗੀ ਉਹ।
ਸਰਪੰਚ ਸਾਹਿਬ, ਤੁਸੀਂ ਬੜੇ ਸਿਆਣੇ ਹੋ, ਬੜੇ ਸੁਲਝੇ ਹੋਏ ਹੋ। ਹੁਣ ਜਿਹੜਾ ਮੈਂ ਤੁਹਾਨੂੰ ਸਵਾਲ ਕਰਨ ਜਾ ਰਿਹਾ, ਇਸ ਸਵਾਲ ਦੇ ਵਿੱਚ ਮੈਂ ਇੱਕ ਵੱਡੀ ਗੱਲ ਕਹਿ ਕੇ ਸਵਾਲ ਸ਼ੁਰੂ ਕਰਦਾ, ਧਿਆਨ ਨਾਲ ਜਵਾਬ ਦਿਓ ਜੀ ਜ਼ਰੂਰ। ਅਕਾਲੀ ਭਾਜਪਾ ਦੇ ਰਾਜ ਵਿੱਚ ਹੋਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਤੋਂ ਬਾਅਦ ਭਾਜਪਾ ਦੇ ਦਬਾਅ ਕਾਰਨ ਦੋਸ਼ੀਆਂ ਨੂੰ ਸਜ਼ਾ ਦੇਣ ਦੀ ਥਾਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਹੀ ਅਕਾਲੀ ਦਲ ਦਾ ਪਤਨ ਦਾ ਕਾਰਨ ਬਣੀ। ਦੂਜਾ, ਅਕਾਲੀ ਦਲ ਨੂੰ ਭੁਲੇਖਾ ਸੀ ਕਿ ਸਿੱਖਾਂ ਦੀਆਂ ਵੋਟਾਂ ਤਾਂ ਸਾਡੀ ਜੇਬ 'ਚ ਨੇ, ਚਲੋ ਸੌਦਾ ਸਾਧ ਦੀਆਂ ਵੋਟਾਂ ਵੀ ਪੱਕੀਆਂ ਕਰ ਲਈਏ। ਇਸ ਵਿਸ਼ੇ ਤੇ ਦੱਸਿਓ ਖੁੱਲ੍ਹ ਕੇ।
ਪਹਿਲੀ ਗੱਲ, ਅਕਾਲੀ ਦਲ ਵੱਲੋਂ ਦੋਸ਼ੀਆਂ ਦੀ ਪੁਸ਼ਤ ਪਨਾਹੀ ਕਰਨਾ ਬੇਅਦਬੀ ਵਾਲਿਆਂ ਦੀ, ਇਹ ਤਾਂ ਵੱਡਾ ਕਾਰਨ ਹੈਗਾ ਹੀ ਹੈਗਾ ਵੀ ਜਿਹੜੀ ਅਕਾਲੀ ਦਲ ਦੇ ਪਤਨ ਦਾ ਕਾਰਨ ਬਣੀ। ਸਭ ਤੋਂ ਵੱਡੇ ਪਤਨ ਦਾ ਕਾਰਨ ਸੀ ਅਕਾਲੀ ਦਲ 'ਚ ਸੀਗਾ ਪਰਿਵਾਰਵਾਦ, ਵਪਾਰਵਾਦ, ਨਿੱਜਵਾਦ।
ਜੀ ਜੀ। ਹੂੰ
ਅਕਾਲੀ ਦਲ ਬਾਦਲ ਜਾਂ ਬਾਦਲ ਪਰਿਵਾਰ ਇਸ ਗੱਲ ਤੋਂ ਉੱਠੀ ਨਹੀਂ, ਬਾਹਰ ਹੀ ਨਹੀਂ ਨਿਕਲਿਆ ਤੇ ਉੱਤੋਂ ਆ ਗਈਆਂ ਬੇਅਦਬੀਆਂ ਹੋ ਗਈਆਂ। ਭਾਜਪਾ ਦਾ ਦਬਾਅ ਕਹਿ ਲਓ ਜਾਂ ਇਹਨਾਂ ਦੀਆਂ ਆਪਦੀਆਂ ਮਜਬੂਰੀਆਂ ਸੀ, ਇਹਨਾਂ ਨੇ ਪੰਥ ਦਾ ਨੁਕਸਾਨ ਕੀਤਾ, ਪੰਥ ਇਹਨਾਂ ਤੋਂ ਦੂਰ ਹੋ ਗਿਆ।
ਹੂੰ
ਵਿੱਚ ਆ ਗਈ ਸੌਦਾ ਸਾਧ ਵਾਲੀ ਗੱਲ, ਜਿਹੜੀ ਬੇਅਦਬੀ ਸੌਦਾ ਸਾਹਿਬ ਨੂੰ ਮਾਫੀ ਦੇਣਾ ਸਭ ਉਦੋਂ ਵੱਡਾ ਇਹਨਾਂ ਦੇ ਖੱਪਣ 'ਚ ਕਿੱਲ ਵਾਲਾ ਕੰਮ ਹੋ ਗਿਆ, ਜਿਵੇਂ ਕਹਿੰਦੇ ਹੁੰਦੇ ਨੇ ਆਖਰੀ ਕਿੱਲ ਠੁੱਕ ਗਿਆ ਵੀ ਸੌਦਾ ਸਾਹਿਬ ਨੂੰ ਮਾਫੀ ਦੇਤੀ।
ਹੂੰ ਹੂੰ
ਇਹਨਾਂ ਨੂੰ ਆਸ ਸੀ ਵੀ ਆਪਣੇ ਕੋਲੇ ਪੰਥ ਦੀ ਵੋਟ ਤਾਂ ਹੈਗੀ ਹੈ, ਸੌਦਾ ਸਾਹਿਬ ਦੀ ਆਪਾਂ ਊਂ ਪੱਕੀ ਕਰ ਲੈਂਦੇ ਹਾਂ ਵੀ ਰਹਿੰਦੀ ਦੁਨੀਆ ਤੱਕ ਰਾਜ ਕਰਾਂਗੇ ਪੰਜਾਬ ਤੇ।
ਹੂੰ ਹੂੰ
ਪਰ ਹੋ ਗਿਆ ਉਲਟ, ਆਪਦੀ ਵੋਟ ਪੰਥ ਨੂੰ ਜਦੋਂ ਨਿੱਜਵਾਦ ਪਰਿਵਾਰਵਾਦ ਵਾਲੇ ਪਾਸੇ ਚਲੇ ਗਏ, ਉਹ ਤਾਂ ਪੰਥ ਵਾਲੀ ਵੋਟ ਤਾਂ ਉਹਨਾਂ ਨੂੰ ਉਦੋਂ ਟੁੱਟ ਗਈ ਤੇ ਬਦਬੀਆਂ ਵਾਲੇ ਤੋਂ ਬਾਅਦ ਟੁੱਟ ਗਈ।
ਹੂੰ ਹੂੰ ਅਗਲੀ ਭਾਈ ਹਾਂ।
ਤੇ ਜਿਹੜੀ ਹੈਗੀ ਸੀ ਉਹਨਾਂ ਦੀ ਵੋਟ ਸੌਦਾ ਸਾਧ ਵਾਲੀ, ਉਹ ਤਾਂ ਸੈਂਟਰ ਦੇ ਇਸ਼ਾਰੇ ਤੇ ਪੈਣੀ ਸੀ।
ਹੂੰ
ਜੇ ਕਲੀਅਰ ਇਸ਼ਾਰਾ ਕਰਦਾ, ਸੈਂਟਰ ਨੇ ਕਿਸੇ ਨੂੰ ਕਲੀਅਰ ਇਸ਼ਾਰਾ ਨਹੀਂ ਕੀਤਾ, ਉਹ ਵੇਵ ਹੀ ਨਹੀਂ ਬਣੀ ਉਹਨਾਂ ਦੀ। ਸੌਦਾ ਸਾਧ ਦੀਆਂ ਵੋਟਾਂ ਦਾ ਪੈਂਡੂਲਮ ਨੇ, ਉਹ ਤਾਂ ਐਂ ਘੁੰਮਦੀਆਂ ਨੇ, ਜਿਵੇਂ ਉੱਤੋਂ ਇਸ਼ਾਰਾ ਹੋਊਗਾ ਉਵੇਂ ਹੀ ਪਊਗਾ। ਇਹ ਵਹਿਮ ਸੀ ਇਹਨਾਂ ਦਾ ਵੀ ਸਾਡੇ ਨਾਲ ਉਹ ਤਾਂ ਇਹਨਾਂ ਨੇ ਆਪਦਾ ਨੁਕਸਾਨ ਕਰਾ ਲਿਆ। ਜਿਵੇਂ ਕਹਿੰਦੇ ਹੁੰਦੇ ਨੇ ਆਪਾਂ ਛੋਟੇ ਹੁੰਦੇ ਸੁਣਦੇ ਹੁੰਦੇ, ਅਗਲੇ ਪਾਸੋਂ ਭਾਈ ਜੀ ਨੇ ਜਵਾਬ ਦਿੱਤਾ, ਪਿੱਛੋਂ ਕੁੱਤਾ ਚੱਕ ਕੇ ਲੈ ਗਿਆ।
ਹੂੰ
ਇਹਨਾਂ ਨਾਲ ਤਾਂ ਉਹ ਹੋ ਗਈ ਨਾ, ਭਾਈ ਜੀ ਨੇ ਦੇਖ ਦਿੱਤੀ ਨਾ ਕੁੱਤੇ ਨੇ ਛੱਡੀ ਪਿੱਛੇ, ਉਹ ਹਾਲਤ ਹੈ ਇਹਨਾਂ ਦਾ।
ਹਾਂ
ਬਖਤੋਂ ਕੁੰਝੀ ਡੂਮਣੀ, ਗਾਵੇ ਆਲ ਪਤਾਲ।
ਗਾਵੇ ਆਲ ਪਤਾਲ। ਸਰਪੰਚ ਸਾਹਿਬ, ਤੁਸੀਂ ਸਾਡਾ ਸਾਥ ਦਿੰਦੇ ਹੋ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।